ਦੇ ਨਾਲ ਇੱਕ ਵਾਰਦਾਤ ਹੋਈ ਸੀ ਜਿਹੜਾ ਬਾਈਕ ਦੇ ਉੱਤੇ ਮੋਟਰਸਾਈਕਲ ਤੇ ਦੋ ਬੰਦੇ ਆਏ ਉਹਨਾਂ ਨੂੰ ਵਾਲੀਆਂ ਉਹਨਾਂ ਨੇ ਖਿੱਚ ਕੇ ਤੇ ਉਹਨਾਂ ਨੂੰ ਕਾਫੀ ਧੱਕਾ ਦੇ ਕੇ ਸੱਟ ਕੇ ਸੱਟ ਮਾਰ ਕੇ ਜਿਹੜੇ ਚਲੇ ਗਏ ਸੀ ਜਿਹਨੂੰ ਕਾਫੀ ਸੀਰੀਅਸ ਲੈਂਦੇ ਹੋਏ ਇਹਦੀ ਕਾਫੀ ਸੋਸ਼ਲ ਮੀਡੀਆ ਤੇ ਵੀ ਵੀਡੀਓ ਵਾਇਰਲ ਹੋਈ ਐ ਐਸਐਸਪੀ ਸਾਹਿਬ ਨੇ ਮਾਨਯੋਗ ਨਾਨਕ ਸਿੰਘ ਸਰ ਨੇ ਬੜੀ ਇੱਕ ਇਹਨੂੰ ਅਹਿਮੀਅਤ ਦਿੰਦੇ ਹੋਏ ਵੀ ਇਹਨੂੰ ਜਲਦੀ ਟ੍ਰੇਸ ਕਰਨਾ ਟੀਮ ਬਣਾਈ ਜਿਹਦੇ ਚ ਸਾਡੇ ਚੌਕੀ ਇੰਚਾਰਜ ਜੈਦੀਪ ਸ਼ਰਮਾ ਤੇ ਸਾਰੀ ਨਾਲੀ ਟੀਮ ਨੇ ਬੜੀ ਮਿਹਨਤ ਕਰਕੇ ਇਹਨੂੰ ਬੜੀ ਜਲਦੀ ਟ੍ਰੇਸ ਕੀਤਾ ਜਿਹਦੇ ਵਿੱਚ ਅਸੀਂ ਇੱਕ ਦਵਿੰਦਰ ਸਿੰਘ ਉਰਫ ਗੰਜੂ ਨਾਮ ਦਾ ਲੜਕਾ ਜਿਹੜਾ ਇਹ ਜਾਣਾਪਿੰਡ ਦਾ ਰਹਿਣ ਵਾਲਾ ਤੇ ਇਹਦੇ ਨਾਲ ਇੱਕ ਇਹਦਾ ਸਾਥੀ ਸੀ ਇਹਨਾਂ ਦੋਵਾਂ ਨੇ ਰਲ ਕੇ ਜਿਹੜੀਆਂ ਵਾਰਦਾਤ ਕੀਤੀ ਹੈ ਤੇ ਜਿਹਨੂੰ ਅਸੀਂ ਅਰੈਸਟ ਕਰ ਲਿਆ ਉਹ ਜਿਹੜੀਆਂ ਜਿਹੜੀਆਂ ਵਾਲੀਆਂ ਖੋਈਆਂ ਸੀ ਉਹ ਵੀ ਅਸੀਂ ਉਤੋਂ ਬਰਾਮਦ ਕਰ ਲਈਆਂ ਤੇ ਜਿਹੜਾ ਜਿਹੜਾ ਮੋਟਰਸਾਈਕਲ ਸੀਗਾ ਵਾਰਦਾਤ ਚ ਵਰਤਿਆ ਉਹ ਵੀ ਅਸੀਂ ਰਿਕਵਰ ਕਰ ਲਿਆ ਸਰ ਹੋਰ ਕੋਈ ਵਾਰਦਾਤ ਮੰਨਦੇ ਕੀ ਆ ਪੀ ਇਸ ਤੋਂ ਇਲਾਵਾ ਇਹਨਾਂ ਨੇ ਸਮਾਣੇ ਇੱਕ ਪੁਸ਼ਗੀਸ਼ ਚ ਮੰਨਿਆ ਵੀ ਇਹਨਾਂ ਨੇ ਮਿਰਚਾਂ ਪਾ ਕੇ ਇੱਕ ਲੇਡੀ ਤੋਂ ਉਹ ਵੀ ਇਹਨਾਂ ਨੇ ਵਾਲੀਆਂ ਖੋਈਆਂ ਸੀਗੀਆਂ ਜਿਹਦੀ ਅਜੇ ਇਨਵੈਸਟੀਗੇਸ਼ਨ ਜਾਰੀ ਹੈ ਵੀ ਉਹ ਅੱਗੇ ਕਿੱਥੇ ਵੇਚੀਆਂ ਕੀ ਕਰੀਆਂ ਉਹ ਅਸੀਂ ਟ੍ਰੈਕ ਕਰ ਰਹੇ ਹਾਂ ਸਰ ਬੈਕਗ੍ਰਾਉਂਡ ਦੀ ਗੱਲ ਕਰੀਏ ਕਿੱਥੇ ਤੇ ਇਦਾਂ ਕ੍ਰਾਈਮ ਕ੍ਰਿਮੀਨਲ ਟਾਈਪ ਦੇ ਕੇ ਕਿੱਦਾਂ ਹੈ ਜੋ ਮੋੜਲੀ ਇਨਵੈਸਟੀਗੇਸ਼ਨ ਚ ਇੱਕ ਐਨਡੀਪੀਐਸ ਦਾ ਵੀ ਕੇਸ ਇਹਦੇ ਤੇ ਸਾਹਮਣੇ ਆਇਆ ਜਿਹੜਾ ਸਿਵਲ ਲਾਈਨ ਥਾਣੇ ਦਾ ਪਿੱਛੇ ਦਰਜ ਹੋਇਆ ਤੇ ਬਾਕੀ ਹੋਰ ਇਹਦੇ ਕੇਸ ਬਾਰੇ ਅਜੇ ਵੀ ਹੋਰ ਕਿਸੇ ਸਟੇਟ ਦੇ ਵਿੱਚ ਜਾਂ ਕਿਤੇ ਹੋਰ ਵਾਰ ਦੱਤਾ ਉਹ ਅਸੀਂ ਹੁਣ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਲੈ ਕੇ ਜਿਹੜੀ ਪੁਸ਼ਕਿਸ਼ ਕਰਾਂਗੇ ਤੇ ਹੋਰ ਵੀ ਖੁਲਾਸੇ ਹੋਣ ਦੀ ਜਿਹੜੀ ਉਮੀਦ ਹੈ ਤੇ ਇਕੱਲੇ ਦੋਹਾਂ ਦੀ ਤੇ ਕੋਈ ਸਾਥੀ ਵੀ ਹੈ ਸਰੀਸ ਇਹ ਜਿਹੜੀਆਂ ਦੋ ਵਾਰ ਦੱਤਾਂ ਤਾਂ ਇਹ ਦੋਹਾਂ ਨੇ ਲੜਕੇ ਕੀਤੀਆਂ ਇਸ ਤੋਂ ਇਲਾਵਾ ਜੇ ਕੋਈ ਹੋਰ ਵਾਰ ਦੱਤਾਂ ਕਿਸੇ ਹੋਰ ਨਾਲ ਲੜ ਕੇ ਕੀਤੀਆਂ ਉਹਦੇ ਬਾਰੇ ਅਸੀਂ ਇਹਦੀ ਢੰਗਾਈ ਨਾਲ ਅਜੇ ਜਿਹੜੀ ਪੁਸ਼ਕਿਸ਼ ਕਰ ਰਹੇ ਹਾਂ ਉਮਰ ਕੀ ਹੋਈ ਥਰੀਨਾਂ ਦੀ ਉਮਰ ਤਾਂ ਤਕਰੀਬਨ 25-26 ਸਾਲ ਦੇ ਨੇ ਦੋਹੇ ਲੜਕੇ ਹੋਏ ਤੇ ਨਸ਼ੇ ਨਹੀਂ ਆਦੀ ਹੈ ਸਰ ਨਸ਼ੇ ਨੂੰ ਦੇ ਕੀ ਤਾਂ ਇਹਨਾਂ ਦਾ ਹੁਣ ਅਸੀਂ ਮੈਡੀਕਲ ਕਰਾਵਾਂਗੇ ਉਹਦੇ ਚ ਡੋਪ ਟੈਸਟ ਹੋਊਗਾ ਡੋਪ ਟੈਸਟ ਬੰਦਾ ਲੱਗੂਗਾ ਬਾਕੀ ਇਹਨਾਂ ਦੇ ਦਰਸ਼ਣ ਮੁਤਾਬਕ ਹੀ ਕਹਿੰਦੇ ਵੀ ਅਸੀਂ ਨਸ਼ਾ ਲੈਨੇ ਆ ਬਾਕੀ ਡੋਪ ਟੈਸਟ ਲਈ ਇੱਕ ਕਦੇ ਰੈਸਟ ਕੀਤਾ ਤੇ ਇੱਕੇ ਦੇ ਨਾਲ ਦਾ ਜਿਹੜਾ ਉਹ ਅਰੈਸਟ ਕਰ ਪਹਿਲਾਂ ਐਨਡੀਪੀਐਸ ਦਾ ਦਰਜਾ ਸਿਵਲ ਲਾਈਨ ਥਾਣੇ ਦਾ ਜਿਵੇਂ ਮੈਂ ਦੱਸਿਆ ਨਾ ਪਰ ਕਿ ਕਿ ਤੁਹਾਨੂੰ ਬੈਕਗ੍ਰਾਉਂਡ ਦੇ ਇੱਕ ਹਗਾਏ ਪਹਿਲੇ ਵੀ ਵਾਰਦਾਤਾ ਕਰਦੇ ਰਹੇ ਨੇ ਕੋਈ ਹਥਿਆਰ ਵਗੈਰਾ ਵੀ ਇਹਨਾਂ ਕੋਲ ਬਰਾਮਦ ਹੋਇਆ ਕੋਈ ਇਸ ਤਰ੍ਹਾਂ ਦੀ ਤੇ ਇਹਨਾਂ ਦੀ ਮੋਡਸਪੈਂਡ ਜਿਹੜੀ ਸੀ ਇਹ ਹਥਿਆਰ ਨਾਲ ਨਹੀਂ ਸੀ ਕਰਦੇ ਇਹ ਜਿਵੇਂ ਸੁੰਸਾਨ ਜਗ੍ਹਾ ਤੇ ਕੋਈ ਬਿਯੁਰਗ ਟਾਰਗੇਟ ਕਰਦੇ ਸੀਗੇ ਜਿਨ੍ਹਾਂ ਨੂੰ ਇਹ ਜਦੋਂ ਦੇਖਦੇ ਸੀ ਆਲੇ ਦੁਆਲੇ ਕੋਈ ਨਹੀਂ ਹੈਗਾ ਤੇ ਉਹਨਾਂ ਦੀ ਵਾਲੀਆਂ ਜਾਂ ਚੇਨ ਜੋ ਵੀ ੱੱੱਕਾ ਮਾਰ ਕੇ ਖੋਹ ਕੇ ਜਿਹੜਾ ਉਹ ਭੱਜ ਜਾਂਦੇ ਸੀ ਇਹਨਾਂ ਦੀ ਇਹ ਮੋਡਸਪੈਂਡ ਠੀਕ ਹੈ ਠੀਕ ਹੈ ਤਾਂ ਉਹ ਕਿਹੜੇ ਕਿਹੜੇ ਤੇ ਮਾਫਾਦਾਰ ਧਾਰਾ ਇਹਦੇ ਵਿੱਚ ਸਾਡਾ ਜੋ ਪੁਰਾਣੀ ਆਈਪੀਸੀ ਦੀ 379 ਬੀ ਜਿਹੜੀ ਹੈ ਉਹ ਨੂੰ ਹੁਣ 304 ਬੀ ਦੇ ਵਿੱਚ ਕਨਵਰਟ ਹੋਈ ਹੈ ਉਹ ਅਸੀਂ ਬੀਐਨਐਸ ਦੀ ਜਿਹੜੀ ਹੈ 304 ਬੀ ਦੇ ਵਿੱਚ ਕੀਤੀ ਹੈ ਸਰ ਅਕਸਰ ਦੇਖਿਆ ਜਾਂਦਾ ਕਿ ਇਹੋ ਨੇ ਛੋਟੇ ਛੋਟੇ ਵਾਅਦਾ ਕਰਦੇ ਹੋਏ ਜਿਹੜੇ ਮੁੱਦਮੇ ਉਹ ਵਾਅਦਾ ਨੇ ਪਰ ਫਿਰ ਦੁਬਾਰਾ ਆ ਕੇ ਫਿਰ ਉਹਨਾਂ ਹੀ ਵਾਅਦਾਤਾਂ ਨੂੰ ਦੁਬਾਰਾ ਅੰਜਾਮ ਦੇ ਦਿੰਦੇ ਨੇ ਇਹਨਾਂ ਤੇ ਕੋਈ ਸਖਾਈ ਕੀਤੀ ਹੈਗੀ ਦੇਖੋ ਹੁਣ ਕਾਫੀ ਸਜਾ ਵਿੱਚ 379 ਬੀ ਜਿਹੜੀ ਧਾਰਾ ਤੇ ਉਹ ਜੀ ਕਾਫੀ ਸਜ਼ਾ ਹੁਣ ਬਾਕੀ ਮਾਨਯੋਗ ਅਦਾਲਤ ਤੇ ਡਿਪੈਂਡ ਕਰਦਾ ਵੀ ਇਹਨਾਂ ਨੂੰ ਕਿਹੋ ਜੀ ਸਜ਼ਾ ਸੁਣਾਉਂਦੇ ਬਾਕੀ ਅਸੀਂ ਆਪਣੇ ਵੱਲੋਂ ਪੂਰਾ ਜ਼ੋਰ ਲਾਵਾਂਗੇ ਵੀ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਹੋਵੇ ਤੇ ਪਿਛਲੇ ਦਿਨੀ ਇੱਕ ਦਰਸ਼ਨਾ ਦੇਵੀ ਜਿਹੜੇ ਰਾਏਪੁਰ ਮੰਡਲਾਂ ਦੇ ਰਹਿਣ ਵਾਲੇ ਸੀਗੇ ਜਿਨ੍ਹਾਂ ਦੇ ਨਾਲ ਇੱਕ ਵਾਰਦਾਤ ਹੋਈ ਸੀ ਜਿਹੜਾ ਬਾਈਕ ਦੇ ਉੱਤੇ ਮੋਟਰਸਾਈਕਲ ਤੇ ਦੋ ਬੰਦੇ ਆਏ ਉਹਨਾਂ ਨੂੰ ਵਾਲੀਆਂ ਉਹਨਾਂ ਨੇ ਖਿੱਚ ਕੇ ਉਹਨਾਂ ਨੂੰ ਕਾਫੀ ਧੱਕਾ ਦੇ ਕੇ ਸਿੱਟ ਕੇ ਸੱਟ ਮਾਰ ਕੇ ਜਿਹੜੇ ਚੱਲੇ ਗਏ ਸੀ ਜਿਹਨੂੰ ਕਾਫੀ ਸੀਰੀਅਸ ਲੈਂਦੇ ਹੋਏ ਇਹਦੀ ਕਾਫੀ ਸੋਸ਼ਲ ਮੀਡੀਆ ਤੇ ਵੀ ਵੀਡੀਓ ਵਾਇਰਲ ਹੋਈ ਐ ਐਸਐਸਪੀ ਸਾਹਿਬ ਨੇ ਮਾਨਯੋਗ ਨਾਨਕ ਸਿੰਘ ਸਰ ਨੇ ਬੜੀ ਇੱਕ ਇਹਨੂੰ ਐਮਰਜੈਂਸੀ ਦਿੰਦੇ ਹੋਏ ਵੀ ਇਹਨੂੰ ਜਲਦੀ ਟ੍ਰੇਸ ਕਰਨਾ ਟੀਮ ਬਣਾਈ ਜਿਹਦੇ ਚ ਸਾਡੇ ਚੌਕੀ ਇੰਚਾਰਜ ਜੈਦੀਪ ਸ਼ਰਮਾ ਤੇ ਸਾਰੀ ਉਹਨਾਂ ਦੀ ਟੀਮ ਨੇ ਬੜੀ ਮਿਹਨਤ ਕਰਕੇ ਇਹਨੂੰ ਬੜੀ ਜਲਦੀ ਟ੍ਰੇਸ ਕੀਤਾ ਜਿਹਦੇ ਚ ਅਸੀਂ ਇੱਕ ਦਵਿੰਦਰ ਸਿੰਘ ਉਰਫ ਗੰਜੂ ਨਾਮ ਦਾ ਲੜਕਾ ਜਿਹੜਾ ਇਹ ਜਾਣਾਪਿੰਡ ਦਾ ਰਹਿਣ ਵਾਲਾ ਤੇ ਇਹਦੇ ਨਾਲ ਇੱਕ ਇਹਦਾ ਸਾਥੀ ਸੀ ਇਹਨਾਂ ਦੋਵਾਂ ਨੇ ਰਲ ਕੇ ਜੜੀਆਂ ਵਾਰਦਾਤ ਕੀਤੀ ਐ ਜਿਹਨੂੰ ਅਸੀਂ ਅਰੈਸਟ ਕਰਨਿਆ ਉਹ ਜਿਹੜੀਆਂ ਜਿਹੜੀਆਂ ਵਾਲੀਆਂ ਖੋਈਆਂ ਸੀ ਉਹ ਵੀ ਅਸੀਂ ਤੋਂ ਬਰਾਮਦ ਕਰ ਲਈਆਂ ਤੇ ਜਿਹੜਾ ਬੁੱਡ ਜਿਹੜਾ ਮੋਟਰਸਾਈਕਲ ਸੀਗਾ ਵਾਰਦਾਤ ਚ ਵਰਤਿਆ ਉਹ ਵੀ ਅਸੀਂ ਰਿਕਵਰ ਕਰ ਲਿਆ ਸਰ ਹੋਰ ਕੋਈ ਵਾਰਦਾਤ ਮੰਨਦੇ ਜੀ ਕੀ ਇਸ ਤੋਂ ਇਲਾਵਾ ਇਹਨਾਂ ਨੇ ਸਮਾਨੇ ਇੱਕ ਪੁਛਗਿਸਚ ਮੰਨਿਆ ਵੀ ਇਹਨਾਂ ਨੇ ਮਿਰਚਾਂ ਪਾ ਕੇ ਇੱਕ ਲੇਡੀ ਤੋਂ ਉਹ ਵੀ ਇਹਨਾਂ ਨੇ ਵਾਲੀਆਂ ਖੋਈਆਂ ਸੀਗੇ ਜਿਹਦੀ ਅਜੇ ਇਨਵੈਸਟੀਗੇਸ਼ਨ ਜਾਰੀ ਹੈ ਵੀ ਉਹ ਅੱਗੇ ਕਿੱਥੇ ਵੇਚੀਆਂ ਕੀ ਕਰੀਆਂ ਉਹ ਅਸੀਂ ਫੋਕਸ ਕਰ ਰਹੇ ਹਾਂ ਸਰ ਬੈਕਗਰਾਉਂਡ ਦੀ ਗੱਲ ਕਰੀਏ ਕਿੱਥੇ ਦੇ ਐਤਾ ਕ੍ਰਾਈਮ ਕ੍ਰਿਮੀਨਲ ਟਾਈਪ ਦੇ ਹੈ ਕਿ ਕਿੱਦਾਂ ਦੇ ਜੋ ਮੋੜਲੀ ਇਨਵੈਸਟੀਗੇਸ਼ਨ ਚ ਇੱਕ ਐਨਡੀਪੀਐਸ ਦਾ ਵੀ ਕੇਸ ਇਹਦੇ ਤੇ ਸਾਹਮਣੇ ਆਇਆ ਜਿਹੜਾ ਸਿਵਲ ਲਾਈਨ ਥਾਣੇ ਦਾ ਪਿੱਛੇ ਦਰਜ ਹੋਇਆ ਤੇ ਬਾਕੀ ਹੋਰ ਇਹਦੇ ਕੇਸ ਬਾਰੇ ਅਜੇ ਵੀ ਹੋਰ ਕਿਸੇ ਸਟੇਟ ਦੇ ਵਿੱਚ ਜਾਂ ਕਿਤੇ ਹੋਰ ਵਾਰ ਦੱਤਾ ਉਹ ਅਸੀਂ ਹੁਣ ਮਾਨਯੋਗ ਅਦਾਲਤ ਸੁਪੇਸ਼ ਕਰਕੇ ਰਿਮਾਂਡ ਲੈ ਕੇ ਇਹਦੀ ਪੁਸ਼ਟੀਸ਼ ਕਰਾਂਗੇ ਤੇ ਹੋਰ ਵੀ ਖਲਾਸੇ ਹੋਣ ਦੀ ਜੜੀ ਉਮੀਦ ਹੈ ਇਹ ਕੱਲੇ ਦੋਹਾਂ ਦੀ ਤੇ ਕੋਈ ਸਾਖੀ ਨਹੀਂ ਹੈ ਸਰੀ ਇਹ ਜਿਹੜੀਆਂ ਦੋ ਵਾਰ ਦੱਤਾਂ ਤਾਂ ਇਹ ਦੋਵਾਂ ਨੇ ਰਲ ਕੇ ਕੀਤੀਆਂ ਇਸ ਤੋਂ ਇਲਾਵਾ ਜੇ ਕੋਈ ਹੋਰ ਵਾਰਦਾ ਤਾਂ ਕਿਸੇ ਹੋਰ ਨਾਲ ਰਣਕੇ ਕੀਤੀਆਂ ਉਹਦੇ ਬਾਰੇ ਅਸੀਂ ਇਹਦੀ ਡੰਗਾਈ ਨਾਲ ਅਜੇ ਜਿਹੜੀ ਪੁਸ਼ਕਿਸ਼ ਕਰ ਰਹੇ ਹਾਂ ਉਮਰ ਕੀ ਹੋਈ ਸਰ ਇਹਨਾਂ ਦੀ ਉਮਰ ਤਕਰੀਬਨ 25-26 ਸਾਲ ਦੇ ਨੇ ਦੋ ਜਿਹੜੇ ਲੜਕੇ ਤੇ ਨਸ਼ੇ ਦੀ ਆਦੀ ਹੈ ਸਰ ਨਸ਼ੇ ਨਾਲ ਨਸ਼ੇ ਤੇ ਕੀ ਕੀਤਾ ਇਹਨਾਂ ਦਾ ਹੁਣ ਅਸੀਂ ਮੈਡੀਕਲ ਕਰਾਵਾਂਗੇ ਉਹਦੇ ਚ ਡੋਪ ਟੈਸਟ ਹੋਊਗਾ ਡੋਪ ਟੈਸਟ ਬੰਦਾ ਲੱਗੂਗਾ ਬਾਕੀ ਇਹਨਾਂ ਦੇ ਦੱਸਣ ਮੁਤਾਬਕ ਹੀ ਕਹਿੰਦੇ ਵੀ ਅਸੀਂ ਨਸ਼ਾ ਲੈਂਦੇ ਹਾਂ ਬਾਕੀ ਡੋਪ ਟੈਸਟ ਲਈ ਇੱਕ ਜਿਹੇ ਅरेस्ट ਕੀਤਾ ਤੇ ਇੱਕ ਦੇ ਨਾਲ ਦਾ ਜਿਹੜਾ ਉਹ ਅरेस्ट ਕਰ ਪਹਿਲਾਂ ਐਨਡੀਪੀਐਸ ਦਾ ਦਰਜਾ ਸਿਵਲ ਲਾਈਨ ਥਾਣੇ ਦਾ ਜਿਵੇਂ ਮੈਂ ਦ ਕਿ ਇਹ ਜਦ ਤੱਕ ਇਹ ਤੁਹਾਨੂੰ ਬੈਕਗ੍ਰਾਉਂਡ ਦੇ ਕਿ ਕਰ ਰਗਾਏ ਕਿ ਪਹਿਲੇ ਵੀ ਵਾਅਦਾਤਾ ਕਰਦੇ ਰਹੇ ਨੇ ਕੋਈ ਹਥਿਆਰ ਵਗੈਰਾ ਵੀ ਇਹਨਾਂ ਨੂੰ ਬਰਾਮਦ ਹੋਇਆ ਵੀ ਇਸ ਤਰ੍ਹਾਂ ਵੀ ਨਹੀਂ ਇਹਨਾਂ ਦੀ ਮੋਡਸਪੈਂਡੀ ਜਿਹੜੀ ਸੀ ਇਹ ਹਥਿਆਰ ਨਾਲ ਨਹੀਂ ਸੀ ਕਰਦੇ ਇਹ ਜਿਵੇਂ ਸੁੰਸਾਨ ਜਗ੍ਹਾ ਤੇ ਕੋਈ ਬਿਯੁਰਗ ਟਾਰਗੇਟ ਕਰਦੇ ਸੀਗੇ ਜਿਨ੍ਹਾਂ ਨੂੰ ਇਹ ਜਦੋਂ ਦੇਖਦੇ ਸੀ ਆਲੇ ਦੋਲੇ ਕੋਈ ਨਹੀਂ ਹੈਗਾ ਤੇ ਉਹਨਾਂ ਦੀ ਵਾਲੀਆਂ ਜਾਂ ਚੇਂਜ ਉਹ ਵੀ ੱੱਕਾ ਮਾਰ ਕੇ ਖੋਹ ਕੇ ਜਿਹੜਾ ਉਹ ਭੱਜ ਜਾਂਦੇ ਸੀ ਇਹਨਾਂ ਦੀ ਇਹ ਮੋਡਸਪੈਂਡੀ ਠੀਕ ਹੈ ਠੀਕ ਹੈ ਤਾਂ ਆਪਾਂ ਕਿਹੜੇ ਕਿਹੜੇ ਤੇ ਮਾਫਤ ਕਰ ਦਿੱਤਾ ਤਾਰਾ ਇਹਦੇ ਚ ਸਾਡਾ ਜੋ ਪੁਰਾਣੀ ਆਈਪੀਸੀ ਦੀ 379 ਬੀ ਜਿਹੜੀ ਹੈ ਉਹ ਨੂੰ ਹੁਣ 304 ਬੀ ਦੇ ਵਿੱਚ ਕਨਵਰਟ ਹੋਈ ਹੈ ਉਹ ਅਸੀਂ ਬੀਐਨਐਸ ਦੀ ਜਿਹੜੀ ਹੈ 304 ਬੀ ਦੇ ਵਿੱਚ ਕੀਤੀ ਹੈ ਸਰ ਅੱਛਾ ਦੇਖਿਆ ਜਾਂਦਾ ਕਿ ਇਹਨਾਂ ਨੇ ਠੋਠੇ ਤੇ ਵਾਅਦਾ ਕਰਦੇ ਹੋਏ ਜਿਹੜੇ ਮੁੱਦਿਆਂ ਨੂੰ ਵਾਅਦਾ ਦਨੇ ਪਰ ਉਹ ਫਿਰ ਦੁਬਾਰਾ ਆ ਕੇ ਫਿਰ ਉਹਨਾਂ ਹੀ ਵਾਅਦਿਆਂ ਨੂੰ ਦੁਬਾਰਾ ਅੰਜਾਮ ਦੇ ਦਿੰਦੇ ਨੇ ਇਹਨਾਂ ਤੇ ਕੋਈ ਸਖਾਈ ਕੀਤੀ ਜਾਏਗੀ ਦੇਖੋ ਹੁਣ ਕਾਫੀ ਸਜਾ ਵਿੱਚ 379 ਬੀ ਜਿਹੜੀ ਉਤਾਰਾ ਇਹ ਜੀ ਕਾਫੀ ਸਜ਼ਾ ਹੁਣ ਬਾਕੀ ਮਾਨਯੋਗ ਅਦਾਲਤ ਤੇ ਡਿਪੈਂਡ ਕਰਦਾ ਵੀ ਇਹਨਾਂ ਨੂੰ ਕਿਹੋ ਜੀ ਸਜ਼ਾ ਸੁਣਾਉਂਦੇ ਬਾਕੀ ਅਸੀਂ ਆਪਣੇ ਵੱਲੋਂ ਪੂਰਾ ਜ਼ੋਰ ਲਾਵਾਂਗੇ ਵੀ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਹੋਵੇ ਤੇ ਪਿਛਲੇ ਦਿਨੀ ਇੱਕ ਦਰਸ਼ਨਾ ਦੇਵੀ ਜਿਹੜੇ ਰਾਏਪੁਰ ਮੰਡਲਾਂ ਦੇ ਰਹਿਣ ਵਾਲੇ ਸੀਗੇ ਜਿਨ੍ਹਾਂ ਦੇ ਨਾਲ ਇੱਕ ਵਾਰਦਾਤ ਹੋਈ ਸੀ ਜਿਹੜਾ ਬਾਈਕ ਦੇ ਉੱਤੇ ਮੋਟਰਸਾਈਕਲ ਤੇ ਦੋ ਬੰਦੇ ਆਏ ਉਹਨਾਂ ਨੂੰ ਵਾਲੀਆਂ ਉਹਨਾਂ ਨੇ ਖਿੱਚ ਕੇ ਉਹਨਾਂ ਨੂੰ ਕਾਫੀ ਧੱਕਾ ਦੇ ਕੇ ਸਿੱਟ ਕੇ ਸੱਟ ਮਾਰ ਕੇ ਜਿਹੜੇ ਚੱਲੇ ਗਏ ਸੀ ਜਿਹਨੂੰ ਕਾਫੀ ਸੀਰੀਅਸ ਲੈਂਦੇ ਹੋਏ ਇਹਦੀ ਕਾਫੀ ਸੋਸ਼ਲ ਮੀਡੀਆ ਤੇ ਵੀ ਵੀਡੀਓ ਵਾਇਰਲ ਹੋਈ ਐ ਐਸਐਸਪੀ ਸਾਹਿਬ ਨੇ ਮਾਨਯੋਗ ਨਾਨਕ ਸਿੰਘ ਸਰ ਨੇ ਬੜੀ ਇੱਕ ਇਹਨੂੰ ਅਹਿਮੀਅਤ ਦਿੰਦੇ ਹੋਏ ਵੀ ਇਹਨੂੰ ਜਲਦੀ ਟਰੇਸ ਕਰਨਾ ਟੀਮ ਬਣਾਈ ਜਿਹਦੇ ਚ ਸਾਡੇ ਚੌਕੀ ਇੰਚਾਰਜ ਜੈਦੀਪ ਸ਼ਰਮਾ ਤੇ ਸਾਰੀ ਉਹਨਾਂ ਦੀ ਟੀਮ ਨੇ ਬੜੀ ਮਿਹਨਤ ਕਰਕੇ ਇਹਨੂੰ ਬੜੀ ਜਲਦੀ ਟਰੇਸ ਕੀਤਾ ਜਿਹਦੇ ਚ ਅਸੀਂ ਇੱਕ ਦਵਿੰਦਰ ਸਿੰਘ ਉਰਫ ਗੰਜੂ ਨਾਂ ਦਾ ਲੜਕਾ ਜਿਹੜਾ ਇਹ ਜਾਣਾਪਿੰਡ ਦਾ ਰਹਿਣ ਵਾਲਾ ਤੇ ਇਹਦੇ ਨਾਲ ਇੱਕ ਇਹਦਾ ਸਾਥੀ ਸੀ ਇਹਨਾਂ ਦੋਵਾਂ ਨੇ ਰਲ ਕੇ ਜਿਹੜੀਆਂ ਵਾਰਦਾਤ ਕੀਤੀ ਹੈ ਤੇ ਜਿਹਨੂੰ ਅਸੀਂ ਅਰੈਸਟ ਕਰ ਲਿਆ ਉਹ ਜਿਹੜੀਆਂ ਜਿਹੜੀਆਂ ਵਾਲੀਆਂ ਖੋਈਆਂ ਸੀ ਉਹ ਵੀ ਅਸੀਂ ਉਤੋਂ ਬਰਾਮਦ ਕਰ ਲਈਆਂ ਤੇ ਜਿਹੜਾ ਬੁੱਲਟ ਜਿਹੜਾ ਮੋਟਰਸਾਈਕਲ ਸੀਗਾ ਵਾਰਦਾਤ ਚ ਵਰਤਿਆ ਉਹ ਵੀ ਅਸੀਂ ਰਿਕਵਰ ਕਰ ਲਿਆ। ਪਰ ਹੋਰ ਕੋਈ ਵਾਰਦਾਤ ਮੰਨਦੇ ਕੀ ਆ ਵੀ ਇਸ ਤੋਂ ਇਲਾਵਾ ਇਹਨਾਂ ਨੇ ਸਮਾਨੇ ਇੱਕ ਕੁਛ ਜਿਹੇ ਚ ਮੰਨਿਆ ਵੀ ਇਹਨਾਂ ਨੇ ਮਿਰਚਾਂ ਪਾ ਕੇ ਇੱਕ ਲੇਡੀ ਤੋਂ ਉਹ ਵੀ ਇਹਨਾਂ ਨੇ ਵਾਲੀਆਂ ਖੋਈਆਂ ਸੀਗੀਆਂ। ਜੀਡੀਏ ਜੀ ਇਨਵੈਸਟੀਗੇਸ਼ਨ ਜਾਰੀ ਹੈ ਵੀ ਉਹ ਅੱਗੇ ਕਿੱਥੇ ਵੇਚੀਆਂ ਕੀ ਕਰੀਆਂ ਉਹ ਅਸੀਂ ਟ੍ਰੈਸ ਕਰ ਰਹੇ ਸਰ ਬੈਕਗਰਾਉਂਡ ਦੀ ਗੱਲ ਕਰੀਏ ਕਿੱਥੇ ਤੇ ਤਾਂ ਕ੍ਰਾਈਮ ਕ੍ਰਿਮੀਨਲ ਟਾਈਪ ਦੇ ਕੇ ਕਿੱਦਾਂ ਦੇ ਜੋ ਮਡਲੀ ਇਨਵੈਸਟੀਗੇਸ਼ਨ ਚ ਇੱਕ ਐਨਡੀਪੀਐਸ ਦਾ ਵੀ ਕੇਸ ਇਹਦੇ ਤੇ ਸਾਹਮਣੇ ਆਇਆ ਜਿਹੜਾ ਸਿਵਲ ਲਾਈਨ ਥਾਣੇ ਦਾ ਪਿੱਛੇ ਦਰਜ ਹੋਇਆ ਤੇ ਬਾਕੀ ਹੋਰ ਇਹਦੇ ਕੇਸ ਬਾਰੇ ਅਜੇ ਵੀ ਹੋਰ ਕਿਸੇ ਸਟੇਟ ਦੇ ਵਿੱਚ ਜਾਂ ਕਿਤੇ ਹੋਰ ਵਾਰ ਦਿੱਤਾ ਉਹ ਅਸੀਂ ਹੁਣ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਲੈ ਕੇ ਜੜੀ ਪੁਸ਼ਟੀਸ਼ ਕਰਾਂਗੇ ਤੇ ਹੋਰ ਵੀ ਖੁਲਾਸੇ ਹੋਣ ਦੀ ਜੜੀ ਉਮੀਦ ਹੈ ਇਹ ਕੱਲੇ ਦੋ ਇਹਦੀ ਤੇ ਕੋਈ ਸਾਖੀ ਇਹ ਜਿਹੜੀਆਂ ਦੋ ਵਾਰ ਦਤਾਂ ਦਾ ਇਹ ਦੋਵਾਂ ਨੇ ਲੜਕੇ ਕੀਤੀਆਂ ਇਸ ਤੋਂ ਇਲਾਵਾ ਜੇ ਕੋਈ ਹੋਰ ਵਾਰ ਦਤਾਂ ਕਿਸੇ ਹੋਰ ਨਾਲ ਲੜ ਕੇ ਕੀਤੀਆਂ ਉਹਦੇ ਬਾਰੇ ਅਸੀਂ ਇਹਦੀ ਢੰਗਾਈ ਨਾਲ ਅਜੇ ਜਿਹੜੀ ਪੁਸ਼ਕਿਸ਼ ਕਰ ਰਹੇ ਹਾਂ ਉਮਰ ਕੀ ਹੋਈ ਇੱਥੇ ਇਹਨਾਂ ਦੀ ਉਮਰ ਤਕਰੀਬਨ 25 26 ਸਾਲ ਦੇ ਨੇ ਦੋਹੇ ਲੜਕੇ ਤੇ ਨਸ਼ੇ ਦੀ ਆਦੀ ਹੈ ਇੱਥੇ ਨਸ਼ੇ ਨੂੰ ਕਿਤਾ ਇਹਨਾਂ ਦਾ ਹੁਣ ਅਸੀਂ ਮੈਡੀਕਲ ਕਰਾਵਾਂਗੇ ਉਹਦੇ ਚ ਡਰਗ ਟੈਸਟ ਹੋਊਗਾ ਡਰਗ ਟੈਸਟ ਬੰਦਾ ਲੱਗੂਗਾ ਬਾਕੀ ਇਹਨਾਂ ਦੇ ਦੱਸਣ ਮੁਤਾਬਕ ਹੀ ਕਹਿੰਦੇ ਵੀ ਅਸੀਂ ਨਸ਼ਾ ਲੈਂਦੇ ਹਾਂ ਬਾਕੀ ਡਰਗ ਟੈਸਟ ਲਈ ਇੱਕ ਕਜੇ ਅਰੈਸਟ ਕੀਤਾ ਤੇ ਇੱਕ ਦੇ ਨਾਲ ਦਾ ਜਿਹੜਾ ਉਹ ਅਰੈਸਟ ਕਰਦਾ ਪਹਿਲਾਂ ਐਨਡੀਪੀਐਸ ਦਾ ਦਰਜਾ ਸੀ ਬਿਲਕੁਲ ਨਹੀਂ ਥਾਣੇ ਦਾ ਜਿਵੇਂ ਮੈਂ ਦੱਸਿਆ ਨਾ ਅੰਕ ਡਿਫਰੈਂਸ ਹੈ ਤੁਹਾਨੂੰ ਬੈਕਗ੍ਰਾਉਂਡ ਇਹ ਕਿ ਹਗਾਏ ਕਿ ਪਹਿਲੇ ਵੀ ਵਾਅਦਾਤਾ ਕਰਦੇ ਰਹੇ ਨੇ ਕੋਈ ਹਥਿਆਰ ਵਗੈਰਾ ਵੀ ਇਹਨਾਂ ਤੋਂ ਬਰੰਮਤ ਹੋਇਆ ਵੀ ਇਸ ਤਰ੍ਹਾਂ ਵੀ ਤੇ ਇਹਨਾਂ ਦੀ ਮੋਬਾਈਲ ਸਕੈਂਡੀ ਜਿਹੜੀ ਸੀ ਇਹ ਹਥਿਆਰ ਨਾਲ ਨਹੀਂ ਸੀ ਕਰਦੇ ਇਹ ਜਿਵੇਂ ਸੁੰਸਾਨ ਜਗ੍ਹਾ ਤੇ ਕੋਈ ਬਯੁਰਗ ਟਾਰਗੇਟ ਕਰਦੇ ਸੀ ਜਿਨ੍ਹਾਂ ਨੂੰ ਇਹ ਜਦੋਂ ਦੇਖਦੇ ਸੀ ਅਲਗ-ਦਾਲੇ ਕੋਈ ਨਹੀਂ ਹੈਗਾ ਤੇ ਉਹਨਾਂ ਦੀ ਵਾਲੀਆਂ ਜਾਂ ਚੇਂਜ ਉਹ ਵੀ ੱੱਕਾ ਮਾਰ ਕੇ ਖੋ ਕੇ ਜਿਹੜਾ ਉਹ ਭੱਜ ਜਾਂਦੇ ਸੀ ਇਹਨਾਂ ਦੀ ਇਹ ਮੋਬਾਈਲ ਸਕੈਂਡੀ ਤੁਹਾਨੂੰ ਤਾਂ ਆਮ ਚੇਰੇ ਕਿਰੇ ਤੇ ਮਾਫ ਕਰ ਦਿੱਤਾ। ਧਾਰਾ ਇਹਦੇ ਚ ਅ ਸਾਡਾ ਜੋ ਪੁਰਾਣੀ ਆਈਪੀਸੀ ਦੀ 379 ਬੀ ਜਿਹੜੀ ਹੈ ਉਹਨੂੰ ਹੁਣ 304 ਬੀ ਦੇ ਵਿੱਚ ਕਨਵਰਟ ਹੋਈ ਹੈ। ਉਹ ਅਸੀਂ ਬੀਐਨਐਸ ਦੀ ਜਿਹੜੀ ਹੈ 304 ਬੀ ਦੇ ਵਿੱਚ ਕੀਤੀ ਹੈ। ਸਰ ਅਕਸਰ ਦੇਖਿਆ ਜਾਂਦਾ ਕਿ ਇਹਨਾਂ ਨੇ ਝੋਲੋਟੇ ਵਾਰਦਾਤਾ ਕਰਦੇ ਹੋਏ ਜਿਹੜੇ ਉਹ ਮੁੱਦਮੇ ਵਾਜਦ ਨੇੇ ਪਰ ਉਹ ਫਿਰ ਦੁਬਾਰਾ ਆ ਕੇ ਫਿਰ ਉਹਨਾਂ ਹੀ ਵਾਰਦਾਤਾ ਨੂੰ ਦੁਬਾਰਾ ਅੰਜਾਮ ਦੇ ਦਿੰਦੇ ਨੇ। ਇਹਨਾਂ ਤੇ ਕੋਈ ਸਖਤਾਈ ਕੀਤੀ ਗਈ? ਦੇਖੋ ਹੁਣ ਕਾਫੀ ਸਜਾ ਵਿੱਚ 379 ਬੀ ਜਿਹੜੀ ਧਾਰਾ ਤਵੇ ਜੀ ਕਾਫੀ ਸਜ਼ਾ ਹੁਣ ਬਾਕੀ ਮਾਨਯੋਗ ਅਦਾਲਤ ਤੇ ਡਿਪੈਂਡ ਕਰਦਾ ਵੀ ਇਹਨਾਂ ਨੂੰ ਕਿਹੋ ਜੀ ਸਜ਼ਾ ਸੁਣਾਉਂਦੇ ਬਾਕੀ ਅਸੀਂ ਆਪਣੇ ਵੱਲੋਂ ਪੂਰਾ ਜ਼ੋਰ ਲਾਵਾਂਗੇ ਵੀ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਹੋਵੇ ਤੇ ਪਿਛਲੇ ਦਿਨੀ ਇੱਕ ਦਰਸ਼ਨਾ ਦੇਵੀ ਜਿਹੜੇ ਰਾਏਪੁਰ ਮੰਡਲਾਂ ਦੇ ਰਹਿਣ ਵਾਲੇ ਸੀਗੇ ਜਿਨ੍ਹਾਂ ਦੇ ਨਾਲ ਇੱਕ ਵਾਰਦਾਤ ਹੋਈ ਸੀ ਜਿਹੜਾ ਬਾਈਕ ਦੇ ਉੱਤੇ ਮੋਟਰਸਾਈਕਲ ਤੇ ਦੋ ਬੰਦੇ ਆਏ ਉਹਨਾਂ ਨੂੰ ਵਾਲੀਆਂ ਉਹਨਾਂ ਨੇ ਖਿੱਚ ਕੇ ਤੇ ਉਹਨਾਂ ਨੂੰ ਕਾਫੀ ਧੱਕਾ ਦੇ ਕੇ ਸਿੱਟ ਕੇ ਸੱਟ ਮਾਰ ਕੇ ਜਿਹੜੇ ਚੱਲੇ ਗਏ ਸੀ ਜਿਹਨੂੰ ਕਾਫੀ ਸੀਰੀਅਸ ਲੈਂਦੇ ਹੋਏ ਇਹਦੀ ਕਾਫੀ ਸੋਸ਼ਲ ਮੀਡੀਆ ਤੇ ਵੀ ਵੀਡੀਓ ਵਾਇਰਲ ਹੋਈ ਐ ਐਸਐਸਪੀ ਸਾਹਿਬ ਨੇ ਮਾਨਯੋਗ ਨਾਨਕ ਸਿੰਘ ਸਰ ਨੇ ਬੜੀ ਇੱਕ ਇਹਨੂੰ ਅਹਮiyet ਦਿੰਦੇ ਹੋਏ ਵੀ ਇਹਨੂੰ ਜਲਦੀ ਟ੍ਰੇਸ ਕਰਨਾ ਟੀਮ ਬਣਾਈ ਜਿਹਦੇ ਚ ਸਾਡੇ ਚੌਕੀ ਇੰਚਾਰਜ ਜੈਦੀਪ ਸ਼ਰਮਾ ਤੇ ਸਾਰੀ ਉਹਨਾਂ ਦੀ ਟੀਮ ਨੇ ਬੜੀ ਮਿਹਨਤ ਕਰਕੇ ਇਹਨੂੰ ਬੜੀ ਜਲਦੀ ਟ੍ਰੇਸ ਕੀਤਾ ਜਿਹਦੇ ਚ ਅਸੀਂ ਇੱਕ ਦਵਿੰਦਰ ਸਿੰਘ ਉਰਫ ਗੰਜੂ ਨਾਂ ਦਾ ਲੜਕਾ ਜਿਹੜਾ ਇਹ ਜਾਣਾਪਿੰਡ ਦਾ ਰਹਿਣ ਵਾਲਾ ਤੇ ਇਹਦੇ ਨਾਲ ਇੱਕ ਇਹਦਾ ਸਾਥੀ ਸੀ ਇਹਨਾਂ ਦੋਵਾਂ ਨੇ ਰਲ ਕੇ ਜਿਹੜੀਆਂ ਵਾਰਦਾਤ ਕੀਤੀ ਐ ਤੇ ਦਿਨੋਂ ਅਸੀਂ ਅਰੈਸਟ ਕਰ ਲਿਆ ਉਹ ਜਿਹੜੀਆਂ ਜਿਹੜੀਆਂ ਵਾਲੀਆਂ ਖੋਈਆਂ ਸੀ ਉਹ ਵੀ ਅਸੀਂ ਉਤੋਂ ਬਰਾਮਦ ਕਰ ਲੀਆਂ ਤੇ ਜਿਹੜਾ ਜਿਹੜਾ ਮੋਟਰਸਾਈਕਲ ਸੀਗਾ ਵਾਰਦਾਤ ਚ ਵਰਤਿਆ ਉਹ ਵੀ ਅਸੀਂ ਰਿਕਵਰ ਕਰ ਲਿਆ ਸਰ ਹੋਰ ਕੋਈ ਵਾਰਦਾਤ ਮੰਨਦੇ ਜੀ ਕੀ ਇਸ ਤੋਂ ਇਲਾਵਾ ਇਹਨਾਂ ਨੇ ਸਮਾਨੇ ਇੱਕ ਪੁਛਗਿਸਚ ਮੰਨਿਆ ਵੀ ਇਹਨਾਂ ਨੇ ਮਿਰਚਾਂ ਪਾ ਕੇ ਇੱਕ ਲੇਡੀ ਤੋਂ ਉਹ ਵੀ ਇਹਨਾਂ ਨੇ ਵਾਲੀਆਂ ਖੋਈਆਂ ਸੀਗੇ ਜਿਹਦੀ ਅਜੇ ਇਨਵੈਸਟੀਗੇਸ਼ਨ ਜਾਰੀ ਹੈ ਵੀ ਉਹ ਅੱਗੇ ਕਿੱਥੇ ਵੇਚੀਆਂ ਕੀ ਕਰੀਆਂ ਉਹ ਅਸੀਂ ਟਰੈਸ ਕਰ ਰਹੇ ਹਾਂ ਸਰ ਬੈਕਗ੍ਰਾਉਂਡ ਦੀ ਗੱਲ ਕਰੀਏ ਕਿੱਥੇ ਤੇ ਐਤਾ ਕ੍ਰਾਈਮ ਕ੍ਰਿਮੀਨਲ ਟਾਈਪ ਦੇਗੀ ਕਿਦਾਂ ਦੇ ਜੋ ਮਡਲੀ ਇਨਵੈਸਟੀਗੇਸ਼ਨ ਚ ਇੱਕ ਐਨਡੀਪੀਐਸ ਦਾ ਵੀ ਕੇਸ ਇਹਦੇ ਤੇ ਸਾਹਮਣੇ ਆਇਆ ਜਿਹੜਾ ਸਿਵਲ ਲਾਈਨ ਥਾਣੇ ਦਾ ਪਿੱਛੇ ਦਰਜ ਹੋਇਆ ਤੇ ਬਾਕੀ ਹੋਰ ਇਹਦੇ ਕੇਸ ਬਾਰੇ ਅਜੇ ਵੀ ਹੋਰ ਕਿਸੇ ਸਟੇਟ ਦੇ ਵਿੱਚ ਜਾਂ ਕਿਤੇ ਹੋਰ ਵਾਰ ਦੱਤਾ ਉਹ ਅਸੀਂ ਹੁਣ ਮਾਨਯੋਗ ਅਦਾਲਤ ਸੁਪੇਸ਼ ਕਰਕੇ ਰਿਮਾਂਡ ਲੈ ਕੇ ਜੜੀ ਪੁਸ਼ਟੀਸ਼ ਕਰਾਂਗੇ ਤੇ ਹੋਰ ਵੀ ਖਲਾਸੇ ਹੋਣ ਦੀ ਜੜੀ ਉਮੀਦ ਹੈ ਇਹ ਕੱਲੇ ਦੋ ਇਹਦੀ ਤੇ ਕੋਈ ਸਾਥੀ ਵੀ ਹੈ ਸਰੀਰ ਇਹ ਜਿਹੜੀਆਂ ਦੋ ਵਾਰ ਦੱਤਾਂ ਤਾਂ ਇਹ ਦੋਵਾਂ ਨੇ ਰਲ ਕੇ ਕੀਤੀਆਂ ਇਸ ਤੋਂ ਲਾਵਾ ਜੇ ਕੋਈ ਹੋਰ ਵਾਰ ਦਾ ਕਿਸੇ ਹੋਰ ਨਾਲ ਲੜ ਕੇ ਕੀਤੀਆਂ ਉਹਦੇ ਬਾਰੇ ਅਸੀਂ ਇਹਦੀ ਡੰਗਾਈ ਨਾਲ ਅਜੇ ਜਿਹੜੀ ਪੁਸ਼ਕਿਸ਼ ਕਰ ਰਹੇ ਹਾਂ ਉਮਰ ਕੀ ਹੋਈ ਹੈ ਸਰ ਇਹਨਾਂ ਦੀ ਉਮਰ ਤਾਂ ਤਕਰੀਬਨ 25 26 ਸਾਲ ਦੇ ਨੇ ਦੋ ਜਿਹੜੇ ਲੜਕੇ ਤੇ ਨਸ਼ੇ ਨਹੀਂ ਆਦੀ ਹੈ ਸਰ ਨਸ਼ੇ ਨੂੰ ਕਿਤਾ ਇਹਨਾਂ ਦਾ ਹੁਣ ਅਸੀਂ ਮੈਡੀਕਲ ਕਰਾਵਾਂਗੇ ਉਹਦੇ ਚ ਡੋਪ ਟੈਸਟ ਹੋਊਗਾ ਡੋਪ ਟੈਸਟ ਬੰਦਾ ਲੱਗੂਗਾ ਬਾਕੀ ਇਹਨਾਂ ਦੇ ਦੱਸਣ ਮੁਤਾਬਕ ਹੀ ਕਹਿੰਦੇ ਵੀ ਅਸੀਂ ਨਸ਼ਾ ਲੈਂਦੇ ਹਾਂ ਬਾਕੀ ਡੋਪ ਟੈਸਟ ਲਈ ਇੱਕ ਜਿਹੇ ਅਰੈਸਟ ਕੀਤਾ ਤੇ ਇੱਕੇ ਦੇ ਨਾਲ ਦਾ ਜਿਹੜਾ ਉਹ ਅਰੈਸਟ ਕਰ ਪਹਿਲਾਂ ਐਨਡੀਪੀਐਸ ਦਾ ਦਰਜਾ ਸਿਵਲ ਲਾਈਨ ਥਾਣੇ ਦਾ ਜਿਵੇਂ ਤੇ ਇਹ ਬਸ ਤੱਕ ਇਹਨਾਂ ਦਾ ਬੈਕਗ੍ਰਾਉਂਡ ਇਹ ਕਿ ਸਰ ਹਗਾ ਇਹ ਕਿ ਪਹਿਲੇ ਵੀ ਵਾਰਦਾਤਾ ਕਰਦੇ ਰਹੇ ਨੇ ਕੋਈ ਹਥਿਆਰ ਵਗੈਰਾ ਵੀ ਇਹਨਾਂ ਤੋਂ ਬਰਾਮਦ ਹੋਇਆ ਕੋਈ ਇਸ ਤਰ੍ਹਾਂ ਦੀ ਤੇ ਇਹਨਾਂ ਦੀ ਮੋਡਸਪੈਂਡ ਹੀ ਜਿਹੜੀ ਸੀ ਇਹ ਹਥਿਆਰ ਨਾਲ ਨਹੀਂ ਸੀ ਕਰਦੇ ਇਹ ਜਿਵੇਂ ਸੁੰਸਾਨ ਜਗ੍ਹਾ ਤੇ ਕੋਈ ਬਿਯੁਰਗ ਟਾਰਗੇਟ ਕਰਦੇ ਸੀਗੇ ਜਿਨ੍ਹਾਂ ਨੂੰ ਇਹ ਜਦੋਂ ਦੇਖਦੇ ਸੀ ਆਲੇ ਦੋਲੇ ਕੋਈ ਨਹੀਂ ਹੈਗਾ ਤੇ ਉਹਨਾਂ ਦੀ ਵਾਲੀਆਂ ਜਾਂ ਚੇਨ ਜੋ ਵੀ ੱੱਕਾ ਮਾਰ ਕੇ ਖੋਹ ਕੇ ਜਿਹੜਾ ਉਹ ਭੱਜ ਜਾਂਦੇ ਸੀ ਇਹਨਾਂ ਦੀ ਇਹ ਮੋਡਸਪੈਂਡ ਠੀਕ ਹੈ ਠੀਕ ਹੈ ਧਾਰਾਾਂ ਕਿਹੜੇ ਕਰੇ ਤੇ ਮਾਫਾ ਧਾਰਾ ਇਹਦੇ ਵਿੱਚ ਸਾਡਾ ਜੋ ਪੁਰਾਣੀ ਆਈਪੀਸੀ ਦੀ 379 ਬੀ ਜਿਹੜੀ ਹੈ ਉਹ ਨੂੰ ਹੁਣ 304 ਬੀ ਦੇ ਵਿੱਚ ਕਨਵਰਟ ਹੋਈ ਹੈ ਉਹ ਅਸੀਂ ਬੀਐਨਐਸ ਦੀ ਜਿਹੜੀ ਹੈ 304 ਬੀ ਦੇ ਵਿੱਚ ਕੀਤੀ ਹੈ ਸਰ ਅੱਛਾ ਦੇਖਿਆ ਜਾਂਦਾ ਕਿ ਇਹਨਾਂ ਨੇ ਥੋੜੋ ਥੋੜੀ ਵਾਰਦਾਤਾ ਕਰਦੇ ਹੋਏ ਜਿਹੜੇ ਮੁਜ਼ਾਫੇ ਉਹ ਬਾਦਲ ਦੇ ਨੇ ਪਰ ਉਹ ਫਿਰ ਦੁਬਾਰਾ ਆ ਕੇ ਫਿਰ ਉਹਨਾਂ ਹੀ ਵਾਰਦਾਤਾਂ ਨੂੰ ਦੁਬਾਰਾ ਅੰਜਾਮ ਦਿੰਦੇ ਨੇ ਇਹਨਾਂ ਤੇ ਕੋਈ ਸਤਾਈ ਪੁੱਜ ਨਹੀਂ ਦੇਗੀ ਦੇਖੋ ਹੁਣ ਕਾਫੀ ਸਜਾਏ ਚ 379 ਬੀ ਜਿਹੜੀ ਉਤਾਰਾ ਇਹ ਵੀ ਕਾਫੀ ਸਜ਼ਾ ਹੁਣ ਬਾਕੀ ਮਾਨਯੋਗ ਅਦਾਲਤ ਤੇ ਡਿਪੈਂਡ ਕਰਦਾ ਵੀ ਇਹਨਾਂ ਨੂੰ ਕਿਹੋ ਜੀ ਸਜ਼ਾ ਸੁਣਾਉਂਦੇ ਬਾਕੀ ਅਸੀਂ ਆਪਣੇ ਵੱਲੋਂ ਪੂਰਾ ਜ਼ੋਰ ਲਾਵਾਂਗੇ ਵੀ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਹੋਵੇ ਤੇ ਪਿਛਲੇ ਦਿਨੀ ਇੱਕ ਦਰਸ਼ਨਾ ਦੇਵੀ ਜਿਹੜੇ ਰਾਏਪੁਰ ਮੰਡਲਾਂ ਦੇ ਰਹਿਣ ਵਾਲੇ ਸੀਗੇ ਜਿਨ੍ਹਾਂ ਦੇ ਨਾਲ ਇੱਕ ਵਾਰਦਾਤ ਹੋਈ ਸੀ ਜਿਹੜਾ ਬਾਈਕ ਦੇ ਉੱਤੇ ਮੋਟਰਸਾਈਕਲ ਤੇ ਦੋ ਬੰਦੇ ਆਏ ਉਹਨਾਂ ਨੂੰ ਵਾਲੀਆਂ ਉਹਨਾਂ ਨੇ ਖਿੱਚ ਕੇ ਤੇ ਉਹਨਾਂ ਨੂੰ ਕਾਫੀ ਧੱਕਾ ਦੇ ਕੇ ਸਿੱਟ ਕੇ ਸੱਟ ਮਾਰ ਕੇ ਜਿਹੜੇ ਚਲੇ ਗਏ ਸੀ ਜਿਹਨੂੰ ਕਾਫੀ ਸੀਰੀਅਸ ਲੈਂਦੇ ਹੋਏ ਇਹਦੀ ਕਾਫੀ ਸੋਸ਼ਲ ਮੀਡੀਆ ਤੇ ਵੀ ਵੀਡੀਓ ਵਾਇਰਲ ਹੋਈ ਐ ਐਸਐਸਪੀ ਸਾਹਿਬ ਨੇ ਮਾਨਯੋਗ ਨਾਨਕ ਸਿੰਘ ਸਰ ਨੇ ਬੜੀ ਇੱਕ ਇਹਨੂੰ ਅਹਿਮੀਅਤ ਦਿੰਦੇ ਹੋਏ ਵੀ ਇਹਨੂੰ ਜਲਦੀ ਟਰੇਸ ਕਰਨਾ ਟੀਮ ਬਣਾਈ ਜਿਹਦੇ ਚ ਸਾਡੇ ਚੌਕੀ ਇੰਚਾਰਜ ਜੈਦੀਪ ਸ਼ਰਮਾ ਤੇ ਸਾਰੀ ਉਹਨਾਂ ਦੀ ਟੀਮ ਨੇ ਬੜੀ ਮਿਹਨਤ ਕਰਕੇ ਇਹਨੂੰ ਬੜੀ ਜਲਦੀ ਟਰੇਸ ਕੀਤਾ ਜਿਹਦੇ ਚ ਅਸੀਂ ਇੱਕ ਦਵਿੰਦਰ ਸਿੰਘ ਉਰਫ ਗੰਜੂ ਨਾਮ ਦਾ ਲੜਕਾ ਜਿਹੜਾ ਇਹ ਜਾਣਾਪਿੰਡ ਦਾ ਰਹਿਣ ਵਾਲਾ ਤੇ ਇਹਦੇ ਨਾਲ ਇੱਕ ਇਹਦਾ ਸਾਥੀ ਸੀ ਇਹਨਾਂ ਦੋਵਾਂ ਨੇ ਰਲ ਕੇ ਜਿਹੜੀਆਂ ਵਾਰਦਾਤ ਕੀਤੀ ਹੈ ਤੇ ਜਿਹਨੂੰ ਅਸੀਂ ਅਰੈਸਟ ਕਰ ਲਿਆ ਉਹ ਤੋਂ ਜਿਹੜੀਆਂ ਜਿਹੜੀਆਂ ਵਾਲੀਆਂ ਖੋਈਆਂ ਸੀ ਉਹ ਵੀ ਅਸੀਂ ਉਤੋਂ ਬਰਾਮਦ ਕਰ ਲਈਆਂ ਤੇ ਜਿਹੜਾ ਬੁੱਲਟ ਜਿਹੜਾ ਮੋਟਰਸਾਈਕਲ ਸੀਗਾ ਵਾਰਦਾਤ ਚ ਵਰਤਿਆ ਉਹ ਵੀ ਅਸੀਂ ਰਿਕਵਰ ਕਰ ਲਿਆ ਪਰ ਹੋਰ ਵੀ ਵਾਰਦਾਤ ਮੰਨੇ ਜੀ ਇਸ ਤੋਂ ਇਲਾਵਾ ਇਹਨਾਂ ਨੇ ਸਮਾਨੇ ਇੱਕ ਕੁਛ ਗਿਸ਼ਟ ਮੰਨਿਆ ਵੀ ਇਹਨਾਂ ਨੇ ਮਿਰਚਾਂ ਪਾ ਕੇ ਇੱਕ ਲੇਡੀ ਤੋਂ ਉਹ ਵੀ ਇਹਨਾਂ ਨੇ ਵਾਲੀਆਂ ਖੋਈਆਂ ਸੀਗੇ ਜੀ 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 ਇਨਵੈਸਟੀਗੇਸ਼ਨ ਜਾਰੀ ਹੈ ਵੀ ਉਹ ਅੱਗੇ ਕਿੱਥੇ ਵੇਚੀਆਂ ਕੀ ਕਰੀਆਂ ਉਹ ਅਸੀਂ ਫੇਸ ਕਰ ਰਹੇ ਹਾਂ ਸਰ ਬੈਕਗਰਾਉਂਡ ਦੀ ਗੱਲ ਕਰੀਏ ਕਿੱਥੇ ਤੇ ਇਤਾਂ ਕ੍ਰਾਈਮ ਕ੍ਰਿਮੀਨਲ ਟਾਈਪ ਦੇ ਕੀ ਕਿੰਨਾ ਦੇ ਜੋ ਮਡਲੀ ਇਨਵੈਸਟੀਗੇਸ਼ਨ ਚ ਇੱਕ ਐਨਡੀਪੀਐਸ ਦਾ ਵੀ ਕੇਸ ਇਹਦੇ ਤੇ ਸਾਹਮਣੇ ਆਇਆ ਜਿਹੜਾ ਸਿਵਲ ਲਾਈਨ ਥਾਣੇ ਦਾ ਪਿੱਛੇ ਦਰਜ ਹੋਇਆ ਤੇ ਬਾਕੀ ਹੋਰ ਇਹਦੇ ਕੇਸ ਬਾਰੇ ਅਜੇ ਵੀ ਹੋਰ ਕਿਸੇ ਸਟੇਟ ਦੇ ਵਿੱਚ ਜਾਂ ਕਿਤੇ ਹੋਰ ਵਾਰ ਦੁੱਤਾ ਉਹ ਅਸੀਂ ਹੁਣ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਲੈ ਕੇ ਇਹਦੀ ਪੁਸ਼ਗੀਸ਼ ਕਰਾਂਗੇ ਤੇ ਹੋਰ ਵੀ ਖੁਲਾਸੇ ਹੋਣ ਦੀ ਜੜੀ ਉਮੀਦ ਹੈ ਇਹ ਕੱਲੇ ਦੋ ਇਹਦੇ ਕੋਈ ਸਾਖ ਇਹ ਜਿਹੜੀਆਂ ਦੋ ਵਾਰ ਦਤਾਂ ਦਾ ਇਹ ਦੋਵਾਂ ਨੇ ਲੜਕੇ ਕੀਤੀਆਂ ਇਸ ਤੋਂ ਇਲਾਵਾ ਜੇ ਕੋਈ ਹੋਰ ਵਾਰ ਦਤਾਂ ਕਿਸੇ ਹੋਰ ਨਾਲ ਲੜ ਕੇ ਕੀਤੀਆਂ ਉਹਦੇ ਬਾਰੇ ਅਸੀਂ ਇਹਦੀ ਢੰਗਾਈ ਨਾਲ ਅਜੇ ਜਿਹੜੀ ਪੁਸ਼ਕਿਸ਼ ਕਰ ਰਹੇ ਹਾਂ ਉਮਰ ਕੀ ਹੋਈ ਇੱਥੇ ਇਹਨਾਂ ਦੀ ਉਮਰ ਤਾਂ ਤਕਰੀਬਨ 25-26 ਸਾਲ ਦੇ ਨੇ ਦੋਹੇ ਲੜਕੇ ਤੇ ਨਸੇ ਵੀ ਆਦੀ ਹੈ ਇੱਥੇ ਨਸੇ ਨੁਸੇ ਤੇ ਕੀ ਕੀਤਾ ਇਹਨਾਂ ਦਾ ਹੁਣ ਅਸੀਂ ਮੈਡੀਕਲ ਕਰਾਵਾਂਗੇ ਉਹਦੇ ਚ ਡੋਪ ਟੈਸਟ ਹੋਊਗਾ ਡੋਪ ਟੈਸਟ ਪਤਾ ਲੱਗੂਗਾ ਬਾਕੀ ਇਹਨਾਂ ਦੇ ਦੱਸਣ ਮੁਤਾਬਕ ਹੀ ਕਹਿੰਦੇ ਵੀ ਅਸੀਂ ਨਸ਼ਾ ਲੈਂਦੇ ਆ ਬਾਕੀ ਡੋਪ ਟੈਸਟ ਇੱਕ ਜਿਹੇ ਰੈਸਟ ਕੀਤਾ ਤੇ ਇੱਕੇ ਦੇ ਨਾਲ ਦਾ ਜਿਹੜਾ ਉਹ ਰੈਸਟ ਕਰ ਪਹਿਲਾਂ ਐਨਡੀਪੀਐਸ ਦਾ ਦਰਜਾ ਸਿਵਲ ਲਾਈਨ ਥਾਣੇ ਦਾ ਜਿਵੇਂ ਮੈਂ ਦੱਸਿਆ ਨਾ ਕਿ ਪ੍ਰਤੀ ਇਹਨਾਂ ਦਾ ਬੈਕਗ੍ਰਾਉਂਡ ਇਹ ਕਿ ਉਹਨਾਂ ਹਗਾਏ ਕਿ ਪਹਿਲੇ ਵੀ ਵਾਰਦਾਤਾ ਕਰਦੇ ਰਹੇ ਨੇ ਕੋਈ ਹਥਿਆਰ ਵਗੈਰਾ ਵੀ ਇਹਨਾਂ ਨੂੰ ਬਰਾਮਦ ਹੋਇਆ ਕੋਈ ਤੇ ਇਹਨਾਂ ਦੀ ਮੋਡਸਪੈਂਡ ਜਿਹੜੀ ਸੀ ਇਹ ਹਥਿਆਰ ਨਾਲ ਨਹੀਂ ਸੀ ਕਰਦੇ ਇਹ ਜਿਵੇਂ ਸੁੰਨਸਾਨ ਜਗ੍ਹਾ ਤੇ ਕੋਈ ਬਿਯੁਰਗ ਟਾਰਗੇਟ ਕਰਦੇ ਸੀਗੇ ਜਿਨ੍ਹਾਂ ਨੂੰ ਇਹ ਜਦੋਂ ਦੇਖਦੇ ਸੀ ਆਲੇ ਦੋਲੇ ਕੋਈ ਨਹੀਂ ਹੈਗਾ ਤੇ ਉਹਨਾਂ ਦੀ ਵਾਲੀਆਂ ਜਾਂ ਚੇਨ ਜੋ ਵੀ ੱੱਕਾ ਮਾਰ ਕੇ ਖੋ ਕੇ ਜਿਹੜਾ ਉਹ ਭੱਜ ਜਾਂਦੇ ਸੀ ਇਹਨਾਂ ਦੀ ਇਹ ਮੋਡਸਪੈਂਡ ਸੀ ਤੁਹਾਨੂੰ ਦਾਦਾਵਾਂ ਜਿਹੜੇ ਕਰਦੇ ਮਾਫ ਕਰ ਦਿੱਤਾ। ਧਾਰਾ ਦੇ ਵਿੱਚ ਅ ਸਡਾ ਜੋ ਪੁਰਾਣੀ ਆਈਪੀਸੀ ਦੀ 379 ਬੀ ਜਿਹੜੀ ਹੈ ਉਹਨੂੰ ਹੁਣ 304 ਬੀ ਦੇ ਵਿੱਚ ਕਨਵਰਟ ਹੋਈ ਹੈ। ਉਹ ਅਸੀਂ ਬੀਐਨਐਸ ਦੀ ਜਿਹੜੀ ਹੈ 304 ਬੀ ਦੇ ਵਿੱਚ ਕੀਤੀ ਹੈ। ਸਰ ਅੱਛਾ ਦੇਖਿਆ ਜਾਂਦਾ ਕਿ ਇਹੋ ਨੇ ਛੋਟੇ ਛੋਟੇ ਵਾਅਦਾ ਕਰਦੇ ਹੋਏ ਜਿਹੜੇ ਮੁੰਡਾ ਤੇ ਉਹ ਵਾਅਦੇ ਲੈਂਦੇ ਨੇ ਪਰ ਉਹ ਫਿਰ ਦੁਬਾਰਾ ਆ ਕੇ ਫਿਰ ਉਹਨਾਂ ਹੀ ਵਾਅਦਿਆਂ ਨੂੰ ਦੁਬਾਰਾ ਅੰਜਾਮ ਦੇ ਦਿੰਦੇ ਨੇ। ਇਹਨਾਂ ਤੇ ਕੋਈ ਸਖਤਾਈ ਕੀਤੀ ਨਹੀਂ ਗਈ। ਦੇਖੋ ਹੁਣ ਕਾਫੀ ਸਜਾ ਵਿੱਚ 379 ਬੀ ਜਿਹੜੀ ਧਾਰਾ ਤੁਹਾਨੂੰ ਜੀ ਕਾਫੀ ਸਜ਼ਾ ਹੁਣ ਬਾਕੀ ਮਾਨਯੋਗ ਅਦਾਲਤ ਤੇ ਡਿਪੈਂਡ ਕਰਦਾ ਵੀ ਇਹਨਾਂ ਨੂੰ ਕਿਹੋ ਜੀ ਸਜ਼ਾ ਸੁਣਾਉਂਦੇ ਬਾਕੀ ਅਸੀਂ ਆਪਣੇ ਵੱਲੋਂ ਪੂਰਾ ਜ਼ੋਰ ਲਾਵਾਂਗੇ ਵੀ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਹੋਵੇ ਤੇ ਪਿਛਲੇ ਦਿਨੀ ਇੱਕ ਦਰਸ਼ਨਾ ਦੇਵੀ ਜਿਹੜੇ ਰਾਏਪੁਰ ਮੰਡਲਾਂ ਦੇ ਰਹਿਣ ਵਾਲੇ ਸੀਗੇ ਜਿਨ੍ਹਾਂ ਦੇ ਨਾਲ ਇੱਕ ਵਾਰਦਾਤ ਹੋਈ ਸੀ ਜਿਹੜਾ ਬਾਈਕ ਦੇ ਉੱਤੇ ਮੋਟਰਸਾਈਕਲ ਤੇ ਦੋ ਬੰਦੇ ਆਏ ਉਹਨਾਂ ਨੂੰ ਵਾਲੀਆਂ ਉਹਨਾਂ